ਪਟਿਆਲਾ ਕਾਰਪੋਰੇਸ਼ਨ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਨੇ ਆਪਣੀ ਟੀਮ ਦੇ ਨਾਲ ਪਟਿਆਲਾ ਦੀ ਗੁਰੂ ਨਾਨਕ ਨਗਰ ਗਲੀ ਨੰਬਰ ਸੱਤ ਦੇ ਵਿੱਚ ਮੁਹੱਲਾ ਵਾਸੀਆਂ ਤੋਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਵੱਡੀ ਕਾਰਵਾਈ ਕਰਦੇ ਹੋਏ ਨਾਜਾਇਜ਼ ਗੇਟਾਂ ਨੂੰ ਉਤਾਰਿਆ ਗਿਆ। ਮਨੀਸ਼ ਪੁਰੀ ਨੇ ਦੱਸਿਆ ਕਿ ਇੱਕ ਦਿਨ ਪਹਿਲਾਂ ਵੀ ਗੇਟ ਉਤਾਰੇ ਗਏ ਸੀ, ਪਰ ਅਗਲੇ ਦਿਨ ਫੇਰ ਤੋਂ ਗੇਟ ਲਗਾਏ ਗਏ ਹਨ। ਇੱਕ ਵਾਰ ਫਿਰ ਤੋਂ ਸ਼ਿਕਾਇਤ ਮਿਲਣ ਤੋਂ ਬਾਅਦ ਦੁਬਾਰਾ ਕਾਰਵਾਈ ਕਰਦੇ ਹੋਏ ਗੇਟ ਉਤਾਰੇ ਗਏ।
ਉਹ ਯਾਰ ਲੱਕੀ ਨਹੀਂ ਪਤਾ ਤੂੰ ਯਾਰ ਫੜ ਕੇ ਰੱਖ। ਗਿਆ ਗਿਆ ਗਿਆ। ਚੱਕ ਕੇ ਉੱਪਰ ਕੱਢੋ ਓਏ, ਚੱਕ ਕੇ ਉੱਪਰ।
ਗੱਡੀ ਦੂਜੀ ਕਿੱਥੇ ਆ?
ਗੱਡੀ ਇੱਧਰੋਂ ਮੰਗਾਈ।
ਚਲੋ ਲੈ ਜਾਓ ਇੱਧਰ।
ਜਿਹੜੀ ਸੱਤ ਨੰਬਰ ਗਲੀ ਹੈ ਗੁਰੂ ਨਾਨਕ ਨਗਰ, ਉਹਦੀ ਕੰਪਲੇਂਟ ਸੀਗੀ। ਮੇਅਰ ਸਾਹਿਬ ਕੋਲ ਵੀ ਕੰਪਲੇਂਟ ਆਈ ਸੀ, ਜੁਆਇੰਟ ਕਮਿਸ਼ਨਰ ਮੈਡਮ ਕੋਲ ਕੰਪਲੇਂਟ ਆਈ ਸੀ।
ਬਲੇਡ ਮੰਗਾ ਲਿਓ। ਨੀਚੇ ਤੋਂ।
ਹਾਂ, ਇੱਕ ਮਿੰਟ ਖੜ ਜਾ। ਕੰਪਲੇਂਟ ਆਈ ਸੀ, ਉਸ ਤਹਿਤ ਅਸੀਂ ਇਹ ਇਲੀਗਲ ਜਿਹੜੇ ਗੇਟ ਹੈ ਮਹੱਲੇ 'ਚ ਲਗਾਏ ਹੋਏ ਆ, ਮਹੱਲੇ ਦੀ ਇਤਰਾਜ਼ ਹੈ ਸਾਰੇ ਦਾ। ਕੱਲ੍ਹ ਅਸੀਂ ਇਹਨਾਂ ਨੂੰ ਉਤਾਰ ਕੇ ਗਏ ਸੀ, ਲੇਕਿਨ ਇਹਨਾਂ ਨੇ ਦੁਬਾਰਾ ਫੇਰ ਲਗਾ ਲਿਆ ਤੇ ਅੱਜ ਫੇਰ ਸਾਰਾ ਜਿਹੜਾ ਡੈਪੂਟੇਸ਼ਨ ਆਇਆ ਸੀ, ਕੌਂਸਲਰ ਮੈਡਮ ਨਾਲ ਆਏ ਸੀ, ਤਾਂ ਉਹਨਾਂ ਵੱਲੋਂ ਇਹ ਕੰਪਲੇਂਟ ਹੈ ਵੀ ਇਹ ਗੇਟ ਨਜਾਇਜ਼ ਲੱਗਿਆ ਹੋਇਆ, ਸਾਰੀ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ। ਅਸੀਂ ਇਹ ਉਤਾਰ ਰਹੇ ਹਾਂ ਜੀ, ਉਤਾਰ ਕੇ ਇਹਨੂੰ ਨਗਰ ਨਿਗਮ 'ਚ ਜਮ੍ਹਾਂ ਕਰਾਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।